ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮਨਦੀਪ ਸਿੰਘ ਤੁੜ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਆਪਣੇ ਆਪਣੇ ਘਰਾਂ ਦੇ ਵਿੱਚ, ਆਪਣੇ ਆਪਣੇ ਕਾਰੋਬਾਰਾਂ ਦੇ ਵਿੱਚ ਬਿਲਕੁਲ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਵਿਚਾਰ ਕਰਾਂਗੇ, ਜੋ ਕਿ ਤੁਹਾਡੀ ਸਕਰੀਨ ਦੇ ਉੱਪਰ ਇੱਕ ਬਾਬਾ ਜੀ ਦੀ ਫੋਟੋ ਆ ਰਹੀ ਹੈ। ਕੁਝ ਲੋਕ ਗੁਰਬਾਣੀ ਦੇ ਸ਼ਬਦਾਂ ਦੇ ਨਾਲ ਛੇੜਖਾਨੀ ਕਰਕੇ, ਉਹ ਸ਼ਬਦ ਆਡੀਓ ਚੋਰੀ ਕਰਕੇ ਤੇ ਇਹ ਬਾਬਾ ਜੀ ਦੀ ਫੋਟੋ ਦੇ ਉੱਪਰ ਲਗਾ ਕੇ ਤੇ ਮਿਲੀਅਨ ਦੇ ਵਿੱਚ ਵਿਊ ਲੈਂਦੇ ਆ। ਹੁਣ ਗੱਲ ਵਿਊ ਦੀ ਗੱਲ ਨਹੀਂ ਆ, ਵਿਊ ਲੈਣ ਦੇ ਹੋਰ ਵੀ ਬਹੁਤ ਤਰੀਕੇ ਆ, ਵਿਊ ਲਈ ਜਾਣ, ਸਾਨੂੰ ਕੋਈ ਦਿੱਕਤ ਨਹੀਂ। ਸਬਸਕ੍ਰਾਈਬਰ ਵਧਾਉਣੇ ਆ, ਫਾਲੋਅਰ ਵਧਾਉਣੇ, ਵਧਾਈ ਜਾਣ, ਸਾਨੂੰ ਕੋਈ ਦਿੱਕਤ ਨਹੀਂ। ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸ਼ਬਦ ਚੋਰੀ ਕਰਕੇ ਤੇ ਬਾਬਾ ਜੀ ਦੀ ਫੋਟੋ ਦੇ ਉੱਪਰ ਲਗਾ ਕੇ ਤੇ ਵਾਇਰਲ ਕਰਨੇ ਤੇ ਮਿਲੀਅਨ ਦੇ ਵਿੱਚ ਵਿਊ ਲੈਣਾ। ਅੱਛਾ, ਇੱਕ ਗੱਲ ਆ ਕਿ ਜਿਹੜੇ ਲੋਕ ਮਿਲੀਅਨ ਦੇ ਵਿੱਚ ਇਹਨਾਂ ਨੂੰ ਸੁਣਦੇ ਹੋਣਗੇ ਬਾਅਦ ਵਿੱਚ, ਹੁਣ ਸ਼ਬਦ ਕੀ ਆ? ਸ਼ਬਦ ਆ, ਸਭਨਾ ਕਾ ਮਾਂ ਪਿਓ ਆਪ ਹੈ। ਹੁਣ ਅਸਲ ਵਿੱਚ ਮਾਂ ਪਿਓ ਦਾ ਅਰਥ ਉੱਥੇ ਗੱਲ ਕੀਤੀ ਆ ਅਕਾਲ ਪੁਰਖ ਦੀ, ਪਰ ਜਿਹੜਾ ਬੰਦਾ ਉਹ ਸ਼ਬਦ ਸੁਣੂਗਾ, ਜਿਹੜਾ ਬੰਦਾ ਉਸ ਚੈਨਲ ਤੇ ਜਾ ਕੇ ਆਡੀਓ ਸੁਣੂਗਾ ਤੇ ਅਗਾੜੀ ਦੇਖੂਗਾ ਕਿ ਬਾਬਾ ਜੀ ਦੀ ਫੋਟੋ ਲੱਗੀ ਆ, ਤੇ ਉਸ ਬੰਦੇ ਦੇ ਉੱਪਰ ਗਲਤ ਇਫੈਕਟ ਪਊਗਾ। ਉਹ ਬੰਦਾ ਇਹ ਸੋਚ ਲੂਗਾ ਕਿ ਖਰੇ ਸਾਡਾ ਮਾਂ ਪਿਓ ਆ ਬਾਬਾ ਜੀ ਆ, ਸਾਨੂੰ ਲੱਗਦਾ ਨਹੀਂ ਕਿ ਇਦਾਂ ਗਲਤ ਅਸਰ ਪੈ ਰਿਹਾ ਵਾ। ਅੱਛਾ, ਅੱਗੇ ਨੰਗੇ ਸਿਰ, ਕੋਈ ਮਰਿਆਦਾ ਨਹੀਂ ਉੱਥੋਂ ਦੀ, ਨੰਗੇ ਸਿਰ ਕਈ ਵਾਰੀ ਉਹਦੀ ਬਾਬੇ ਦੀ ਫੋਟੋਆਂ ਅੱਗੇ ਬੀਬੀਆਂ ਨੱਚ ਰਹੀਆਂ, ਭੰਗੜੇ ਪਾ ਰਹੀਆਂ ਵਾ, ਕੋਈ ਮਰਿਆਦਾ ਨਹੀਂ ਹੈ। ਕੱਪੜੇ ਵੀ ਉਹਨਾਂ ਨੇ ਕੋਈ ਚੱਜ ਦੇ ਨਹੀਂ ਪਾਏ, ਕੋਈ ਚੰਗੇ ਕੱਪੜੇ ਵੀ ਨਹੀਂ ਪਾਏ, ਨੰਗੇ ਸਿਰ ਆ, ਸਾਹਮਣੇ ਬਾਬੇ ਦੀਆਂ ਫੋਟੋਆਂ ਰੱਖੀਆਂ ਵਾ, ਅੱਗੇ ਬੀਬੀਆਂ ਨੱਚ ਰਹੀਆਂ ਖਲੋ ਕੇ, ਤੇ ਕਈ ਵਾਰੀ ਗੁਰਬਾਣੀ ਦੇ ਸ਼ਬਦ ਵੀ ਚੱਲ ਰਹੇ ਆ। ਕੀ ਤੁਹਾਨੂੰ ਲੱਗਦਾ ਨਹੀਂ ਵੀ ਇਹ ਕੰਮ ਗਲਤ ਆ ਕਿਤੇ ਨਾ ਕਿਤੇ? ਗੁਰਬਾਣੀ ਦੇ ਜੋ ਇਹ ਸ਼ਬਦ ਆ, ਇਹਨਾਂ ਦਾ ਅਰਥ ਉਹ ਨਹੀਂ ਹੈ ਜੋ ਇਹ ਲੋਕ ਕੱਢ ਰਹੇ ਆ। ਬੇਨਤੀ ਆ ਇਹਨਾਂ ਲੋਕਾਂ ਨੂੰ ਮੇਰੀ ਕਿ ਗੁਰਬਾਣੀ ਦੇ ਸ਼ਬਦਾਂ ਦਾ ਅਰਥ ਬਹੁਤ ਡੀਪਲੀ ਆ, ਬਹੁਤ ਗਹਿਰਾਈ ਨਾਲ ਆ। ਗੁਰਬਾਣੀ ਦੀ ਕੱਲੀ ਕੱਲੀ ਤੁਕ, ਕੱਲੀ ਕੱਲੀ ਪੰਕਤੀ ਅਕਾਲ ਪੁਰਖ ਦੀ ਬੰਦਗੀ ਕਰਦੀ ਆ, ਅਕਾਲ ਪੁਰਖ ਦੇ ਗੁਣ ਗਾਉਂਦੀ ਆ। ਪਰ ਜੇਕਰ ਉਸ ਪੰਕਤੀ ਨੂੰ ਦੇਹਧਾਰੀ ਬਾਬੇ ਦੇ ਨਾਲ ਜੋੜ ਦਈਏ ਤੇ ਸੁਣਨ ਵਾਲਾ ਇਹ ਸੋਚਦਾ ਵਾ ਕਿ ਜਿਹੜੇ ਅਕਾਲ ਪੁਰਖ ਦੀ ਗੱਲ ਗੁਰਬਾਣੀ ਕਰਦੀ ਆ, ਉਹ ਅਕਾਲ ਪੁਰਖ ਦੀ ਨਹੀਂ ਕਰਦੀ, ਉਹ ਬਾਬਾ ਜੀ ਦੀ ਕਰਦੀ ਸਾਡੇ ਦੀ। ਆਹ ਜਿਹੜੇ ਬਾਬਾ ਜੀ ਕੁਰਸੀ ਤੇ ਸਜ ਕੇ ਬੈਠੇ ਆ, ਇਹਨਾਂ ਬਾਬਾ ਜੀ ਦੀ ਕਰਦੀ ਆ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬੰਦਾ ਤਰਕ ਕਰਕੇ ਇਹ ਗੱਲ ਵੀ ਕਹਿ ਸਕਦਾ ਵਾ ਕਿ ਜੋ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਦਰਜ ਆ, ਉਹ ਅਕਾਲ ਪੁਰਖ ਲਈ ਨਹੀਂ ਹੈ, ਉਹ ਸਾਡੇ ਬਾਬਾ ਜੀ ਲਈ ਹੈ। ਤੇ ਜੇਕਰ ਅੱਜ ਆਪਾਂ ਮੂੰਹ ਦੇ ਵਿੱਚ ਦਹੀਂ ਜਮਾ ਕੇ ਚੁੱਪ ਕਰਕੇ ਬੈਠੇ ਰਹੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੋ ਸਕਦਾ ਵਾ, ਉਹ ਮੈਂ ਤੁਹਾਡੇ ਅੱਗੇ ਬਿਆਨ ਕਰਤਾ ਵਾ। ਹੁਣ ਇੱਕ ਮੈਂ ਸਵਾਲ ਪੁੱਛਣਾ ਚਾਹੁੰਦਾ ਵਾਂ ਅੰਮ੍ਰਿਤ ਸਾਗਰ, ਟੀ ਸੀਰੀਜ਼ ਤੇ ਸ਼ਿਮਾਰੋ ਵਰਗੀਆਂ ਵੱਡੀਆਂ ਕੰਪਨੀਆਂ ਨੂੰ। ਹੁੰਦਾ ਕੀ ਆ ਕਿ ਸਾਡੇ ਕੀਰਤਨੀਏ, ਸਾਡੇ ਰਾਗੀ ਸਿੰਘ ਇਹਨਾਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਜਾ ਕੇ ਐਲਬਮ ਰਿਲੀਜ਼ ਕਰਾਉਂਦੇ ਆ, ਕੈਸਟਾਂ ਰਿਲੀਜ਼ ਕਰਾਉਂਦੇ ਆ। ਅੱਛਾ, ਉਹ ਕੈਸਟ ਉੱਥੇ ਜਾ ਕੇ ਰਿਲੀਜ਼ ਕਰਾ ਕੇ ਬਾਅਦ ਵਿੱਚ ਸਾਡੇ ਕੋਲ ਆ ਕੇ ਜਦੋਂ ਉਹੀ ਸ਼ਬਦ ਰਾਗੀ ਸਿੰਘ ਪੜ੍ਹਦੇ ਆ, ਤੇ ਸਾਡੇ ਮੁੰਡੇ ਆਪ ਤਾਰਾਂ ਵਿਛਾ ਕੇ, ਤਾਰਾਂ ਖਿਲਾਰ ਕੇ, ਕੈਮਰੇ ਲਾ ਕੇ, ਆਪ ਆਪਣੇ ਸਟੈਂਡ ਲਾ ਕੇ, ਆਪ ਆਪਣੇ ਟਰਾਈਪੋਡ ਲਾ ਕੇ ਤੇ ਖੁਦ ਰਿਕਾਰਡ ਕਰਦੇ ਆ। ਤੇ ਉਹ ਕੰਪਨੀਆਂ 2 ਮਿੰਟ ਤੋਂ ਪਹਿਲਾਂ ਪਹਿਲਾਂ ਹੀ ਸਟ੍ਰਾਈਕ ਭੇਜ ਦਿੰਦੀਆਂ ਵਾ। ਹਾਲਾਂਕਿ ਉਹ ਅਸੀਂ ਕਿਤੋਂ ਚੋਰੀ ਕਰਕੇ ਨਹੀਂ ਪਾਏ ਹੁੰਦੇ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਉਹ ਇਹਨਾਂ ਦੇ ਰਿਕਾਰਡ ਹੋਏ ਹੁੰਦੇ ਆ। ਉਹੀ ਸ਼ਬਦ ਰਾਗੀ ਸਿੰਘ ਸਾਡੇ ਕੋਲ ਆ ਕੇ ਪੜ੍ਹਨ ਤੇ ਰਿਕਾਰਡ ਉਹੀ ਕਰਕੇ ਅਸੀਂ ਪਾ ਦਿੰਦੇ ਆ, ਸਾਡੇ ਮੁੰਡੇ ਪਾ ਦਿੰਦੇ ਆ, ਪਰ ਤਾਂ ਵੀ ਸਟ੍ਰਾਈਕ ਵੱਜ ਜਾਂਦੀ ਹੈ। ਹੁਣ ਮੈਂ ਕੰਪਨੀਆਂ ਨੂੰ ਸਵਾਲ ਪੁੱਛਦਾ ਵਾਂ ਕਿ ਇਹ ਤਾਂ ਸਗੋਂ ਤੁਹਾਡੇ ਚੈਨਲਾਂ ਤੋਂ ਚੋਰੀ ਕਰਕੇ ਆਡੀਓ ਪਾ ਰਹੇ ਆ। ਹੁਣ ਕੰਪਨੀਆਂ ਕਿਉਂ ਚੁੱਪ ਆ? ਟੀ ਸੀਰੀਜ਼ ਕਿਉਂ ਚੁੱਪ ਆ? ਅੰਮ੍ਰਿਤ ਸਾਗਰ ਕਿਉਂ ਚੁੱਪ ਆ? ਸ਼ਿਮਾਰੋ ਕੰਪਨੀ ਹੁਣ ਕਿਉਂ ਚੁੱਪ ਆ? ਇਹਦਾ ਹੁਣ ਇਫੈਕਟ ਗਲਤ ਨਹੀਂ ਇੰਨਾ ਪੈ ਰਿਹਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੰਦੇ ਇਹ ਗੱਲ ਕਹਿ ਸਕਦੇ ਆ ਕਿ ਜਿਹੜੀ ਗੁਰਬਾਣੀ ਦੇ ਵਿੱਚ ਗੱਲ ਕੀਤੀ ਗਈ ਆ, ਜਿੱਥੇ ਗੁਰਬਾਣੀ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਕਿਹਾ ਗਿਆ ਵਾ, ਉਹ ਕਿਤੇ ਨਾ ਕਿਤੇ ਸਾਡੇ ਬਾਬਾ ਜੀ ਨੂੰ ਕਿਹਾ ਗਿਆ ਵਾ, ਅਕਾਲ ਪੁਰਖ ਦੀ ਗੱਲ ਨਹੀਂ ਕੀਤੀ ਗਈ। ਤੇ ਸਾਡੇ ਕੋਲ ਉਸ ਦੇ ਵਿੱਚ ਕੋਈ ਇੱਕ ਵੀ ਜਵਾਬ ਨਹੀਂ ਹੈ। ਅੱਗੇ ਨੱਚ ਰਹੀਆਂ ਬੀਬੀਆਂ, ਭੰਗੜੇ ਪਾ ਰਹੀਆਂ ਵਾ, ਕੋਈ ਮਰਿਆਦਾ ਹੈ ਉੱਥੋਂ ਦੀ? ਨੰਗੇ ਸਿਰ ਨੱਚ ਰਹੀਆਂ ਵਾ, ਗੁਰਬਾਣੀ ਦੇ ਸ਼ਬਦ ਚਲਾਏ ਜਾ ਰਹੇ ਆ। ਇਹ ਕੰਮ ਕਿਤੇ ਨਾ ਕਿਤੇ ਚੰਗੇ ਨਹੀਂ ਆ। ਇੱਕ ਬੇਨਤੀ ਹੋਰ ਕਰਾਂ, ਉੱਤੇ ਵੱਡੀ ਸਾਰੀ ਬਾਬਾ ਜੀ ਦੀ ਫੋਟੋ ਰੱਖੀ ਹੈ, ਜਿਹੜੇ ਬਾਬਾ ਜੀ ਮੈਂ ਦਿਖਾ ਰਿਹਾ ਹਾਂ ਨਾ, ਐਡੀ ਵੱਡੀ ਫੋਟੋ ਰੱਖੀ ਹੈ ਤੇ ਥੱਲੇ ਛੋਟੀ ਜਿਹੀ ਫੋਟੋ ਉਹਨਾਂ ਦੇ ਪੈਰਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਵੀ ਰੱਖੀ ਹੈ। ਤੇ ਜੇ ਇਹਨਾਂ ਨੂੰ ਸਵਾਲ ਪੁੱਛੋ ਤੇ ਅੱਗੋਂ ਜਵਾਬ ਦਿੰਦੇ ਆ ਕਿ ਇਹ ਗੁਰੂ ਨਾਨਕ ਮਹਾਰਾਜ ਦੇ ਭਗਤ ਹੋਏ ਆ। ਠੀਕ ਹੈ ਭਾਈ, ਭਗਤੀ ਕੀਤੀ ਬਾਬਾ ਜੀ ਨੇ, ਕੋਈ ਚੱਕਰ ਨਹੀਂ, ਵਧੀਆ ਗੱਲ ਆ, ਭਗਤੀ ਕੀਤੀ ਆ, ਬੰਦਗੀ ਕੀਤੀ ਆ, ਸਾਨੂੰ ਕੋਈ ਡਾਊਟ ਨਹੀਂ, ਚੰਗੀ ਗੱਲ ਆ। ਪਰ ਕੀ ਲੱਗਦਾ ਵਾ, ਜਾਂ ਤੇ ਫੋਟੋ ਬਰਾਬਰ ਹੋਵੇ ਤੇ ਜਾਂ ਤੇ ਬਾਬਾ ਜੀ ਦੀ ਫੋਟੋ ਛੋਟੀ ਹੋਵੇ ਤੇ ਗੁਰੂ ਨਾਨਕ ਮਹਾਰਾਜ ਦੀ ਫੋਟੋ ਵੱਡੀ ਹੋਵੇ, ਫੇਰ ਕੰਮ ਸਹੀ।
ਨਾਲ ਭਗਵਾਨ ਸ਼ਿਵ ਜੀ ਦੀ ਫੋਟੋ ਲਾਈ ਹੈ। ਫਾਇਦਾ ਤਾਂ ਵਾ ਕਿ ਜੇਕਰ ਭਗਵਾਨ ਸ਼ਿਵ ਜੀ ਦੀ ਫੋਟੋ ਵੱਡੀ ਹੋਵੇ ਤੇ ਬਾਬਾ ਜੀ ਦੀ ਫੋਟੋ ਛੋਟੀ ਹੋਵੇ, ਇੱਕ ਪਾਸੇ ਬਾਬਾ ਜੀ ਦੀ ਐਡੀ ਵੱਡੀ ਫੋਟੋ, ਦੂਸਰੇ ਪਾਸੇ ਇੱਕ ਸਾਈਡ ਤੇ ਉਹਨਾਂ ਦੇ ਪੈਰਾਂ ਦੇ ਵਿੱਚ ਭਗਵਾਨ ਸ਼ਿਵ ਜੀ ਦੀ ਫੋਟੋ ਤੇ ਨਾਲ ਦੇ ਪਾਸੇ ਛੋਟੀ ਜਿਹੀ ਫੋਟੋ ਗੁਰੂ ਨਾਨਕ ਸਾਹਿਬ ਮਹਾਰਾਜ ਦੀ। ਕਿੰਨਾ ਗਲਤ ਅਸਰ ਪੈਂਦਾ ਵਾ। ਮੈਂ ਬੇਨਤੀ ਕਰਦਾ ਵਾਂ ਸਾਡੀ ਕੰਪਨੀਆਂ ਨੂੰ, ਟੀ ਸੀਰੀਜ਼ ਵਰਗੀ ਕੰਪਨੀ, ਅੰਮ੍ਰਿਤ ਸਾਗਰ, ਸ਼ਿਮਾਰੋ ਵਰਗੀ ਕੰਪਨੀਆਂ ਨੂੰ ਕਿ ਇਹਨਾਂ ਤੇ ਸਟ੍ਰਾਈਕ ਮਾਰੀ ਜਾਵੇ, ਇਹਨਾਂ ਦੇ ਚੈਨਲ ਬੈਨ ਕਰਵਾਏ ਜਾਣ। ਤਾਂ ਮੈਂ ਸੰਗਤ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਜਿੱਥੇ ਵੀ ਇਹਨਾਂ ਦਾ ਕੋਈ ਐਦਾਂ ਦਾ ਚੈਨਲ ਦਿਖਾਈ ਦਿੰਦਾ ਵਾ, ਉਹਨਾਂ ਚੈਨਲਾਂ ਤੇ ਕੱਲੀ ਕੱਲੀ ਵੀਡੀਓ ਤੇ ਜਾ ਕੇ ਰਿਪੋਰਟ ਮਾਰੀ ਜਾਵੇ, ਤਾਂ ਜੋ ਇਹ ਗੁਰਬਾਣੀ ਦੇ ਅਰਥ ਤੋੜ ਮਰੋੜ ਕੇ ਸਾਰਾ ਸ਼ਬਦ ਬਾਬਾ ਜੀ ਦੇ ਉੱਪਰ ਲਗਾ ਕੇ ਤੇ ਇਹ ਵੀਡੀਓ ਪਾਉਂਦੇ ਆ, ਇਹਨਾਂ ਦੇ ਚੈਨਲ ਬੈਨ ਹੋ ਸਕਣ। ਮੈਂ ਇੱਕ ਬੇਨਤੀ ਹੋਰ ਕਰਾਂ, ਸਾਡਾ ਕਿਸੇ ਧਰਮ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਧਰਮ ਬਹੁਤ ਸਤਿਕਾਰਯੋਗ ਹੈ, ਸਾਰੇ ਧਰਮ ਸਤਿਕਾਰਯੋਗ ਆ, ਪਰ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਸ਼ਬਦ ਚੋਰੀ ਕਰਕੇ, ਗੁਰਬਾਣੀ ਦੇ ਸ਼ਬਦ ਚੋਰੀ ਕਰਕੇ ਤੇ ਦੇਹਧਾਰੀ ਬਾਬਿਆਂ ਦੇ ਉੱਪਰ ਲਗਾਏ ਜਾਣ, ਉਹ ਗੱਲ ਚੰਗੀ ਨਹੀਂ ਆ। ਉਹ ਕਿਤੇ ਨਾ ਕਿਤੇ ਕਰਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜੋ ਪਾਵਨ ਸ਼ਬਦ ਆ, ਉਹਨਾਂ ਦੀ ਬਹੁਤ ਵੱਡੀ ਬੇਅਦਬੀ ਆ। ਵੀਡੀਓ ਜ਼ਿਆਦਾ ਲੰਮੀ ਨਾ ਕਰੀਏ, ਆਪਣੇ ਵਿਚਾਰ ਸਾਨੂੰ ਕਮੈਂਟਾਂ ਦੇ ਵਿੱਚ ਦੱਸੋ। ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।